ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਂਗੀਆਂ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ। ਮੋਗੇ ਤੇ ਲੁਧਿਆਣੇ ਜ਼ਿਲ੍ਹੇ ਦੀ ਹੱਦ ਤੇ ਪਿੰਡ ਰਹਿ ਜਾਂਦਾ, ਨਾਲ ਪਿੰਡ ਦੌਧਰਾ ਜੀ ਮੋਗੇ ਜ਼ਿਲ੍ਹੇ ਦਾ ਪਿੰਡ ਆ ਤੇ ਡਾਂਗੀਆਂ ਪਿੰਡ ਲੁਧਿਆਣੇ ਜ਼ਿਲ੍ਹੇ ਦਾ ਵੀਰੇ, ਨੇੜੇ ਕੌਂਕੇ ਵੀ ਰਹਿ ਜਾਂਦੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਗ ਲੈ ਕੇ ਆਂਦਾ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਮੇਰਾ ਅਮਰੀਕਾ, ਪਿੰਡ ਡਾਂਗੀਆਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ।
ਪਚਾਨਵੇਂ ਨੌ ਪੱਚੀ ਗਿਆਰਾਂ ਸੱਤ ਸਤਾਈ।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਵੀਰੇ ਤੀਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਸੂਈ ਨੇ ਵੀਰੇ ਅੱਜ ਛੇ ਦਿਨ ਹੋ ਗਏ ਇਹਨੂੰ।
ਬੱਚਾ ਕੀ ਹੈ ਜੀ?
ਵੱਛੀ ਆ ਵੀਰੇ।
ਫੀਮੇਲ ਜੀ, ਚੰਗੀ ਬਹੁਤ ਆ ਵੱਛੀ। ਕੋਈ ਸੀਮਨ ਰਿਕਾਰਡ ਮਿਲਿਆ ਜੀ?
ਵੀਰੇ ਹੈ ਵਧੀਆ ਸੀਮਨ ਦੀ, ਪਰ ਦੱਸਿਆ ਨਹੀਂ ਉਹਨਾਂ ਨੇ।
ਠੀਕ ਆ ਵੀਰੇ, ਜੇਰ ਕੰਪਲੀਟ ਹੈ ਜੀ?
ਹਾਂ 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 ਵੀਰੇ, ਪੂਰੀ ਕੰਪਲੀਟ ਆ।
ਕਿੰਨਾ ਨੈਟ ਦੁੱਧ ਤਿਆਰ ਆ?
ਵੀਰੇ ਹਜੇ ਊਂ ਲੂਆਂ ਜਿਹਾ ਹੀ ਆ, ਬੋਲੇ ਵਾਂਗੂ ਬਣਦਾ। ਅੱਜ ਛੇ ਦਿਨ ਹੋ ਗਏ, ਚੌਵੀ ਲੀਟਰ ਤਿਆਰ ਆ।
ਜਖਾ ਦਾਂਗੇ?
ਹਾਂ ਹਾਂ ਵੀਰੇ, ਭਲਾ ਤਿੰਨ ਡੰਗ ਚੋ ਲਵੇ ਅਗਲਾ, ਟਾਈਮ ਤੋਂ ਟਾਈਮ।
ਆਪਣੇ ਘਰੇ ਜੋਕ ਕੇ ਲੈ ਕੇ ਜਾਵੇ।
ਹਾਂ, ਟਾਈਮ ਤੋਂ ਟਾਈਮ ਚੋ ਲਵੇ।
ਠੀਕ ਆ, ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, ਇੱਕ ਵੱਜ ਕੇ ਤੇ ਗਿਆਰਾਂ ਮਿੰਟ ਦਾ। ਤੋਰ ਕੇ ਦਿਖਾ ਦਿਓ ਜੀ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ, ਜੇ ਆਪਾਂ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ ਜੀ। ਬਾਕੀ ਚੰਗੀ ਆ, ਵਜਨ ਵਜੂਦ ਵਾਲੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਘੱਟ ਵਾਲਾ ਹਵਾਨਾ। ਚੌਵੀ ਲੀਟਰ ਦੀ ਤੁਸੀਂ ਮਿਲਕਿੰਗ ਕਰ ਸਕਦੇ ਆ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਮੋੜ ਲਿਆਈ ਵੀਰੇ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਬਾਕੀ ਵਜਨ ਵਜੂਦ ਪੂਰਾ ਚੰਗਾ, ਮੁੱਠੀ ਵਾਲਾ ਥਣ ਆ ਜੀ। ਉਧਰ ਨੂੰ ਲੈ ਚੱਲੀ ਵੀਰੇ, ਲੰਮਾ ਲੈ ਚੱਲੀ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਚਾਰ ਹੀ ਥਣ, ਫੋੜ ਛਾਂਕ ਭੂਰਾ ਵੀ ਨਹੀਂ, ਕਿਉਂਕਿ ਦੂਜੀ ਸਾਈਡ ਤੇ ਥੋੜਾ ਜਿਹਾ ਹਨੇਰਾ ਪੈਂਦਾ ਸੀਗਾ, ਇੱਧਰ ਨੂੰ ਕਲੈਰਿਟੀ ਜ਼ਿਆਦਾ। ਮੋੜ ਲਿਆਈ ਵੀਰੇ। ਚੌਵੀ ਲੀਟਰ ਅੱਜ ਦਾ ਤਿਆਰ ਆ, ਤੁਸੀਂ ਆਪਦੀ ਮਿਲਕਿੰਗ ਕਰਕੇ ਲੈ ਜਾਓ ਵੀਰੇ, ਚਵਾਈ ਤਸੱਲੀ ਪਰਖ ਕਰਕੇ ਲੈ ਜਾਓ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਰਗੀ, ਤੇ ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣਾ ਵੀਰੇ, ਫਾਇਦਾ ਹੋ ਜਾਣਾ, ਇੱਕ ਨਗ ਨਾਲ ਇੱਕ ਨਗ ਫ੍ਰੀ ਮਿਲ ਜਾਣਾ।
ਤਾਂ
ਧਾਰਾਂ ਮਾਰ ਕੇ ਬਾਈ ਦੱਸਦਾ ਕਿ ਆਪਾਂ ਤੁਹਾਨੂੰ ਚੈੱਕ ਹੀ ਕਰਵਾ ਦਿੰਨੇ ਆ।
ਮੜੀ ਰੋਕ।
ਤੋਰ ਦੇ, ਮਾਰ ਦਿਓ ਵੀਰੇ ਧਾਰਾਂ। ਬਾਕੀ ਧਾਰਾਂ ਮਾਰ ਕੇ ਤੁਹਾਨੂੰ ਚੈੱਕ ਹੀ ਕਰਵਾ ਦਿੰਨੇ ਆ ਜੀ। ਇੱਕ ਨੰਬਰ ਚਵਾਈ ਆ ਮੋਟੀ, ਮਗਰਲੇ ਥਣਾਂ ਚ ਵੀਰੇ ਮਾਰ ਦਿਓ। ਚਵਾਈ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ ਜੀ। ਠੀਕ ਆ ਵੀਰੇ, ਚੌਵੀ ਲੀਟਰ ਦੀ ਤੁਸੀਂ ਆਪਦੀ ਮਿਲਕਿੰਗ ਕਰਕੇ ਲੈ ਜਿਓ। ਤੇ ਬਈ ਕੀਮਤ ਕੀ ਰਹਿਣ ਵਾਲੀ ਹੈ ਜੀ ਇਹਦੀ?
ਕੀਮਤ ਵੀਰੇ ਬਿਆਸੀ ਹਜ਼ਾਰ ਰੁਪਿਆ ਇਹਦਾ।
ਹੋ ਜੂ ਮਾਣ ਤਾਣ?
ਹਾਂ, ਮਾਨਤਾਨ ਕਰ ਦਾਂਗੇ ਵੀਰੇ।
ਠੀਕ ਆ, ਬਿਆਸੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਬਾਕੀ ਭਲਾ ਦੋਨੇ ਪਾਸੇ ਬਹਿ ਕੇ ਚੋ ਲਵੇ ਕੋਈ, ਕੋਈ ਐ ਨਹੀਂ ਲੱਤ ਸੜਾ ਨਿਆਣਾ ਪਾ ਨਾ ਪਾ, ਹਾਂ।
ਠੀਕ ਆ, ਠੀਕ ਆ, ਇੱਕ ਗੱਲ ਹੀ ਹੈ। ਠੀਕ ਆ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।